ਵੀਰਿਓ, ਵੀਡੀਓ ਸੁਣਿਓ, ਬਾਜਾਂ ਵਾਲਾ ਆਪ ਸੇਵਾ ਕਰਵਾਉਂਦਾ। ਬਾਬਾ ਕੁਲਵੰਤ ਸਿੰਘ ਨੇ ਕਿਹਾ ਕਿ ਇੱਕ ਦਿਨ ਉਹਨਾਂ ਅਰਦਾਸ ਕੀਤੀ ਕਿ ਕਲਗੀਆਂ ਵਾਲਿਆ, ਅੱਜ ਮੈਂ ਆਪੇ ਸ਼ਸਤਰਾਂ ਦੀ ਸੇਵਾ ਕਰਨੀ। ਜਿਹੜੀ ਹਜ਼ੂਰ ਸਾਹਿਬ ਅੰਦਰ ਸੇਵਾ ਕਰਦੇ ਆ ਨਾ ਕੁਲਵੰਤ ਸਿੰਘ ਹੋਣੀਂ ਬਾਬਾ ਜੀ, ਉਹਨਾਂ ਜਿਹੜੀਆਂ ਗੱਲਾਂ ਕਹੀਆਂ ਪਹਿਲਾਂ ਸੁਣ ਲਓ, ਬਾਅਦ ਚ ਆਪਾਂ ਗੱਲ ਕਰਦੇ ਆਂ।
ਤੇ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਨਵਾਜਿਆ ਖਾਲਸਾ ਜੀਓ। ਤੇ ਜਿਹੜੀ ਅੰਦਰ ਦੀ ਸੇਵਾ ਹੈਗੀ, ਸਾਰਿਆਂ ਨਾਲੋਂ ਕਠਿਨ ਸੇਵਾ, ਉਹ ਸਤਿਗੁਰੂ ਹੀ ਕਰਾਉਣ ਤੇ ਹੋ ਸਕਦੀ ਖਾਲਸਾ ਜੀ, ਉਹ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ। ਇੱਕ ਵਾਰੀ ਮੈਂ ਕਈ ਸਾਲਾਂ ਤੋਂ ਸੇਵਾ ਕਰਦਾ, ਇੱਕ ਦਿਨ ਅਰਦਾਸ ਕੀਤੀ, ਜਿਸ ਵੇਲੇ ਬੂਹਾ ਬੰਦ ਕਰ ਦੇਣਾ ਸੀ ਹੁਕਮਨਾਮੇ ਤੋਂ ਬਾਅਦ, ਮੈਂ ਕਿਹਾ ਬਾਜਾਂ ਵਾਲੇ ਨੂੰ ਕਹਿ ਤੂੰ ਅੱਜ ਤੂੰ ਵਿੱਚ ਵਿੱਚ ਨਾ, ਮੈਂ ਇਕੱਲਾ ਹੀ ਸੇਵਾ ਕਰਦਾ, ਤੂੰ ਅੱਜ ਨਾ ਰਹਿਣ ਦੇ, ਤੇਰੀ ਕਿਰਪਾ। ਚਾਰ ਕਿਰਪਾਨਾਂ ਚੁੱਕੀਆਂ ਖਾਲਸਾ ਜੀ, ਉੱਥੇ ਹੀ ਫੇਲ ਹੋ ਗਿਆ। ਮਹਾਰਾਜ ਕਹਿਣ ਲੱਗਾ, ਹੁਣ ਕੀ ਇਰਾਦਾ ਹੈਗਾ? ਮੈਂ ਕਿਹਾ, ਮਹਾਰਾਜ ਕਿਰਪਾ ਕਰੋ।
ਵੀਰਿਓ, ਕੁਝ ਭਰਾ ਸ਼ੁੱਕ ਸ਼ੱਕ ਸ਼ੁਬੇ ਪ੍ਰਗਟ ਕਰ ਲੈਂਦੇ ਆ, ਦੇਖੋ ਜੀ ਇਦਾਂ ਹੋ ਨਹੀਂ ਸਕਦਾ, ਪਰ ਸੱਚੀ ਗੱਲ ਜੇ ਅਕਾਲ ਪੁਰਖ ਪਰਮੇਸ਼ਰ ਗੁਰੂ ਆਪ ਵਿਚਰਦਾ ਜੇ ਕੋਈ ਉਹਨੂੰ ਦਿਲੋਂ ਧਿਆਵੇ ਤੇ। ਆਪ ਉਹ ਪ੍ਰਗਟ ਹੁੰਦਾ, ਉਹਦੇ ਆਪ ਦੁੱਖ ਤੇ ਜਿਹੜੇ ਉਹਦੇ ਦੁੱਖ ਉਹ ਆਪ ਕੱਟਦਾ ਵਾ, ਜੇ ਕੋਈ ਦਿਲੋਂ ਸ਼ਰਧਾ ਨਾਲ ਧਾਰੇ। ਤੇ ਜ਼ਰੂਰ ਵਿਸ਼ਵਾਸ ਰੱਖਿਆ ਕਰੋ, ਤੁਹਾਡੇ ਜਿੰਨੇ ਕਾਰਜ ਆ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਬਾਜਾਂ ਵਾਲਾ ਆਪ ਸਵਾਰੂਗਾ।